ਜਿਹੜਾ ਮਹਿੰਦਰ ਜੀ ਬੋਲਿਆ ਸਰਕਾਰ ਨੇ ਵੀ ਜਿਹੜੇ ਹੜ੍ਹਾਂ ਦੇ ਹੇਠ ਆ ਗਈਆਂ ਜ਼ਮੀਨਾਂ, ਫਸਲਾਂ ਬਰਬਾਦ ਹੋ ਗਈਆਂ, ਪਸ਼ੂ ਡੰਗਰ ਸਭ ਕੁਝ ਬਰਬਾਦ ਹੋ ਗਿਆ।
ਹਾਂਜੀ ਹਾਂਜੀ।
ਜੇ ਜ਼ਮੀਨਾਂ ਦੀ ਮੁਆਵਜ਼ੇ ਦੀ ਫਸਲ ਦੀ ਗੱਲ ਕਰੀਏ, 20,000 ਪ੍ਰਤੀ ਕਿਹਾ, ਪਰ ਬਹੁਤ ਥੋੜਾ ਨਿਗੁਣਾ।
ਬਹੁਤ ਘੱਟ ਹੈ।
ਕੀ ਤੁਹਾਨੂੰ ਦਿੱਤਾ ਸਰਕਾਰ ਨੇ?
ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ। ਸਾਡੇ ਕੋਲ ਖਾਤੇ ਲਿੱਤੇ, ਹਾਲੇ ਤੱਕ ਕਿਸੇ ਖਾਤੇ 'ਚ ਪੈਸੇ ਨਹੀਂ ਆਏ। ਜਿੰਨਾ ਸਾਡਾ ਨੁਕਸਾਨ ਆਇਆ ਮਾਲ ਡੰਗਰ ਦਾ, ਫਸਲਾਂ ਦਾ, ਇਹ ਤਾਂ ਉਹਨਾਂ ਦਾ ਅੱਧੇ ਚੋਂ ਅੱਧਾ ਹਿੱਸਾ ਵੀ ਨਹੀਂ ਬਣਦਾ। ਸਾਡੀ ਘੱਟ ਤੋਂ ਘੱਟ ਵੀ ਜੇ ਬੰਦੇ ਦੀ ਭਰਪਾਈ ਕਰਨੀ ਹੈ, ਘੱਟ ਤੋਂ ਘੱਟ ਇੱਕ ਬੰਦੇ ਨੂੰ ਕਿੱਲੇ ਦਾ 80 ਤੋਂ 90 ਹਜ਼ਾਰ ਦੇ ਵਿੱਚ ਸਾਰਾ ਸਿਸਟਮ ਹੈ ਸੈੱਟ ਹੁੰਦਾ ਹੈ। ਇਸ ਤੋਂ ਘੱਟ ਵਿੱਚ ਕਿਸਾਨ ਦੀ ਕੋਈ ਉਹ ਤਾਂ ਨਾ ਤਾਂ ਹਾਲੇ ਸਾਨੂੰ ਕੋਈ ਮੁਆਵਜ਼ਾ ਮਿਲਾ ਹੈ, ਨਾ ਮਿਲਣ ਦੀ ਆਸ ਹੈ। ਫੋਟੋਆਂ ਕਰਾ ਕੇ ਚਲੇ ਜਾਂਦੇ ਹੈਗੇ ਆ, ਮੁਆਵਜ਼ੇ ਦਾ ਹਾਲੇ ਕੋਈ ਇਸ ਵਿੱਚ ਕੋਈ ਸਿਸਟਮ ਨਹੀਂ ਬਣ ਰਿਹਾ। ਕੱਲ੍ਹ ਵੀ ਆਏ ਆਏ ਨੇ ਇੱਥੇ ਐਮਐਲਏ ਵਗੈਰਾ, ਫੋਟੋਆਂ ਹੋਈਆਂ ਨੇ, ਖਾਲੀ ਚੈੱਕ ਦੇ ਕੇ ਫੋਟੋਆਂ ਕਰਾ ਕੇ ਵਾਪਸੀ ਚਲੇ ਗਏ ਨੇ। ਸਾਡੀ ਰਿਕੁਐਸਟ ਹੈ ਸਰਕਾਰ ਨੂੰ, ਡੀਸੀ ਸਾਹਿਬ ਨੂੰ ਬੇਨਤੀ ਹੈ ਕਿ ਸਾਨੂੰ ਜਲਦੀ ਜਲਦੀ ਮੁਆਵਜ਼ਾ ਪਾ ਦਿੱਤਾ ਜਾਵੇ ਤਾਂ ਕਿ ਸਾਡੇ ਕਿਸਾਨਾਂ ਨੂੰ ਵੱਧ ਤੋਂ ਵੱਧ ਪਾਇਆ ਜਾਵੇ।
ਕਿਸਾਨ ਭਰਾਵੋ, ਆਪਾਂ ਅੱਜ ਬੀਕੇ ਏਕਤਾ ਸਿੱਧੂਪੁਰ ਦੀ ਟੀਮ ਫਿਰੋਜ਼ਪੁਰ ਏਰੀਏ ਦੇ ਨੇੜੇ ਮਮਦੋਟ ਦੇ ਖੇਤਾਂ ਦੇ ਵਿੱਚ ਪਿੰਡ ਰਹੀਮੇ ਕੇ ਬੈਠੀ ਹੋਈ ਹੈ 6 ਤਰੀਕ, ਜਿਹੜਾ ਕਿ ਅੱਜ ਗਰਾਊਂਡ ਲੈਵਲ ਤੇ ਅਸੀਂ ਦੇਖ ਕੇ ਆਏ ਹਾਂ ਦਰਿਆਓ ਪਾਰ ਕਿ ਬੜਾ ਬੁਰਾ ਹਾਲ ਇਹਨਾਂ ਦਾ। ਸਭ ਕੁਝ ਤਬਾਹ ਕਰਤਾ ਦਰਿਆ ਨੇ, ਕਿਤੇ 20 ਫੁੱਟ ਉੱਚਾ, ਕਿਤੇ 20 ਫੁੱਟ ਥੱਲੇ ਨੀਵਾਂ। ਸੋ ਆਪਾਂ ਬੇਨਤੀ, ਤਰਸੇਮ ਜੀ, ਤੁਸੀਂ ਦੇਖ ਕੇ ਆਏ ਹੋ ਨਾ, ਸਥਿਤੀ ਕੀ ਆ? ਗਰਾਊਂਡ ਲੈਵਲ ਤੇ ਆਪਾਂ ਜਾ ਕੇ ਆਏ ਆ।
ਅੱਜ ਜੋ ਬੀਕੇਯੂ ਸਿੱਧੂਪੁਰ ਦੀ ਜ਼ਿਲ੍ਹਾ ਟੀਮ ਬੰਨਿਓ ਪਿੰਡ ਦੋਨਾ ਤੇਲੂ ਮੱਲ ਦਾ ਰਕਬਾ ਦੇਖਿਆ ਗਿਆ, ਜ਼ਿਲ੍ਹਾ ਬਠਿੰਡਾ ਦੇ ਜਨਰਲ ਸਕੱਤਰ ਰੇਸ਼ਮ ਸਿੰਘ ਯਾਤਰੀ ਜੀ, ਤਰਸੇਮ ਸਿੰਘ ਗੋਬਿੰਦਪੁਰਾ ਜ਼ਿਲ੍ਹਾ ਪ੍ਰਧਾਨ ਮਾਨਸਾ ਤੇ ਬੂਟਾ ਸਿੰਘ ਯਾਤਰੀ।
ਨਾਂ ਲੈ ਦੀ ਆਪਣੇ ਨਾਂ ਲੈ।
ਜੋ ਰਕਬਾ ਹੈ, ਵਾਕਈ ਕਿਸਾਨਾਂ ਦੀ ਬੁਰੀ ਹਾਲਤ ਹੈ। ਦਰਿਆ ਨੇ ਕਿਤੇ 10-10 ਫੁੱਟ ਰੇਤ ਚਾੜਤੀ ਖੇਤ ਦੇ ਵਿੱਚ ਤੇ ਕਿਤੇ 20-20 ਫੁੱਟ ਡੂੰਘੇ ਖੱਡੇ ਪੱਟ ਦਿੱਤੇ। ਕਿਸਾਨਾਂ ਦੇ ਟਰਾਂਸਫਾਰਮ, ਮੋਟਰ ਕਨੈਕਸ਼ਨ ਰੇਤੇ ਦੇ ਵਿੱਚ ਦਬੇ ਪਏ ਨੇ। ਪਰ ਕਿਸਾਨ ਦੀ ਜੇ ਇੱਥੇ ਹਕੀਕਤ ਦੇਖੀਏ ਤਾਂ ਕਿਸੇ ਨੇ ਵੀ ਕੋਈ ਬਾਂਹ ਨਹੀਂ ਫੜੀ। ਜਿਹੜਾ ਮੁੱਖ ਮੰਤਰੀ ਮੁਰਗੀ ਮਰੀ ਦੇ ਮੁਆਵਜ਼ੇ ਦੇਣ ਦਾ ਵਾਅਦਾ ਕਰਦਾ ਸੀ, ਪਰ ਅੱਜ ਲੰਬਾ ਸਮਾਂ ਬੀਤਣ ਦੇ ਬਾਵਜੂਦ ਵੀ ਇਹ ਕਿਸਾਨ ਸਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਨੇ ਵੀ ਇੱਕ ਧੇਲਾ ਵੀ ਕਿਸੇ ਦੇ ਖਾਤੇ ਵਿੱਚ ਨਹੀਂ ਆਇਆ। ਜਿਹੜੇ ਮੁੱਖ ਮੰਤਰੀ ਦਾ ਬਿਆਨ ਸੀ ਵੀ ਅਸੀਂ ਮੁਆਵਜ਼ਾ ਜਿਹੜਾ ਉਹ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਿਸਾਨਾਂ ਦੇ ਖਾਤਿਆਂ 'ਚ ਪਾਵਾਂਗੇ, ਪਰ ਗਰਾਊਂਡ ਜ਼ੀਰੋ ਤੇ ਸਰਕਾਰ ਬਿਲਕੁਲ ਫੇਲ ਹੈ। ਪਰ ਅਸੀਂ ਜੋ ਬੀਕੇਯੂ ਸਿੱਧੂਪੁਰ ਦਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੈਂਪ ਲੱਗਿਆ ਹੋਇਆ, ਉਸ ਦੇ ਰਾਹੀਂ ਜਿੰਨੀ ਵੀ ਅਸੀਂ ਇਹਨਾਂ ਕਿਸਾਨਾਂ ਦੀ ਸਹਾਇਤਾ ਕਰ ਸਕਦੇ ਹੋਏ, ਵੱਧ ਤੋਂ ਵੱਧ ਰਕਬਾ ਇਹਨਾਂ ਦਾ ਅਸੀਂ ਆਪਣੇ ਬੀਜ ਰਾਹੀਂ, ਖਾਦ ਰਾਹੀਂ ਬੀਜ ਕੇ ਦੇਵਾਂਗੇ। ਭਾਵੇਂ ਅਸੀਂ ਟਰੈਕਟਰ ਵੀ ਨਾਲ ਲੈ ਕੇ ਆਏ ਹਾਂ, ਪਰ ਜਦੋਂ ਇਹਨਾਂ ਦਾ ਅਸੀਂ ਆ ਕੇ ਹਾਲ ਦੇਖਿਆ, ਦਰਿਆ ਦੇ ਪਾਰ ਜਿਹੜਾ ਇਹਨਾਂ ਦਾ ਰਕਬਾ ਹੈ, ਉਹ ਇੱਕ ਬੇੜੇ ਰਾਹੀਂ ਟਰੈਕਟਰ ਹੈ ਜੋ ਲੰਘਾਉਣੇ ਪੈਂਦੇ ਨੇ ਤੇ ਟਰੈਕਟਰ ਇਹਨਾਂ ਦੇ ਦਰਿਆ ਤੋਂ ਪਾਰ ਖੜੇ ਨੇ। ਇਹਨਾਂ ਨੇ ਬੇਨਤੀ ਕੀਤੀ ਹੈ ਵੀ ਸਾਨੂੰ ਵੀ ਖਾਦ ਦੀ ਸਾਡੀ ਸੇਵਾ ਕੀਤੀ ਜਾਵੇ, ਵੀ ਟਰੈਕਟਰ ਸਾਡੇ ਦਰਿਆ ਤੋਂ ਪਾਰ ਨੇ, ਵੀ ਉਹਨਾਂ ਨਾਲ ਅਸੀਂ ਆਪਦੀ ਬਿਜਾਈ ਕਰ ਲਵਾਂਗੇ। ਸੋ ਅਸੀਂ ਅੱਜ ਮੀਟਿੰਗ ਕਰਕੇ ਜੋ ਸਾਡੀ ਕੈਂਪ ਦੀ ਕਮੇਟੀ ਹੈ ਉਸ ਦੇ ਵਿੱਚ ਵਿਚਾਰ ਕੇ ਵੀ ਇਹ ਸਾਰੇ ਲੋੜਵੰਦ ਪਰਿਵਾਰ ਨੇ, ਇਹਨਾਂ ਪਰਿਵਾਰਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਤਾਰ ਦਿਖਾ ਦਿਓ।